ਤੁਸੀਂ ਵੇਖ ਰਹੇ ਹੋ Punjab news 7। Senior citizen registered Morinda ਦੇ ਸਹਿਯੋਗ ਨਾਲ ਮਾਸਟਰ ਗੁਰਦੇਵ ਸਿੰਘ ਦੀ ਪਤਨੀ ਸਵਰਗਵਾਸੀ ਸ਼੍ਰੀਮਤੀ ਜਗਜੀਤ ਕੌਰ ਦੀ ਨਿੱਘੀ ਯਾਦ ਵਿੱਚ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ ਦਾ ਉਦਘਾਟਨ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਸੁਰਿੰਦਰ ਸਿੰਘ ਵੱਲੋਂ ਕੀਤਾ ਗਿਆ। ਇਹ ਕੈਂਪ ਇਤਿਹਾਸਕ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਵਿਖੇ ਲਗਾਇਆ ਗਿਆ। ਇਸ ਕੈਂਪ ਵਿੱਚ ਪੀਜੀਆਈ ਚੰਡੀਗੜ੍ਹ ਤੋਂ ਆਈ ਟੀਮ ਦੀ ਦੇਖ ਰੇਖ ਹੇਠ ਵਿੱਚ ਖੂਨ ਇਕੱਤਰ ਕੀਤਾ ਗਿਆ। ਇਸ ਕੈਂਪ ਵਿੱਚ ਬਾਰ ਐਸੋਸੀਏਸ਼ਨ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਆਏ ਐਡਵੋਕੇਟਾਂ ਵੱਲੋਂ ਵੀ ਖੂਨਦਾਨ ਕੀਤਾ ਗਿਆ। ਇਸ ਕੈਂਪ ਵਿੱਚ BSNL group ਵੱਲੋਂ ਵੀ ਖੂਨਦਾਨ ਕੀਤਾ ਗਿਆ। ਬਾਰ ਐਸੋਸੀਏਸ਼ਨ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਆਏ ਐਡਵੋਕੇਟ ਨੇ ਕਿਹਾ ਕਿ ਪਰਵਿੰਦਰ ਤੂਰ ਐਡਵੋਕੇਟ ਵੱਲੋਂ ਆਪਣੀ ਮਾਤਾ ਦੀ ਯਾਦ ਵਿੱਚ ਵਿਸ਼ਾਲ ਖੂਨਦਾਨ ਕੈਂਪ ਲਗਾਉਣਾ ਇੱਕ ਵੱਡਾ ਉਪਰਾਲਾ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਹਨ। ਇਸ ਖੂਨਦਾਨ ਕੈਂਪ ਵਿੱਚ 95 ਯੂਨਿਟਾਂ ਦੇ ਲਗਭਗ ਖੂਨ ਇਕੱਤਰ ਕੀਤਾ ਗਿਆ। ਇਹ ਖੂਨਦਾਨ ਕੈਂਪ ਵਿੱਚ ਨਾਮਵਰ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ ਤੇ ਖੂਨਦਾਨ ਕੀਤਾ। ਇਸ ਖੂਨਦਾਨ ਕੈਂਪ ਵਿੱਚ ਸੇਵਾ ਨਿਭਾ ਰਹੇ ਪਰਵਿੰਦਰ ਸਿੰਘ ਤੂਰ advocate, master Gurdev Singh, senior citizen register Morinda ਦੇ ਪ੍ਰਧਾਨ ਅਮਰਜੀਤ ਸਿੰਘ ਕੰਗ, secretary Gurdev Singh, director blood donor Manjeet Singh Bhatia ਤੇ ਸਮੂਹ ਮੈਂਬਰ ਹਾਜ਼ਰ ਸਨ। Punjab news 7 report, Soni ਸਾਗੀ। ਸਰ, ਅੱਜ ਖੂਨਦਾਨ ਕੈਂਪ ਲਗਾਇਆ ਗਿਆ ਹੈ, ਕਿਆ ਕਹਿਣਾ ਚਾਹੁੰਦੇ ਹੋ?
ਅੱਜ ਜਿਹੜਾ ਖੂਨਦਾਨ ਕੈਂਪ ਸੀਨੀਅਰ ਸਿਟੀਜ਼ਨ ਕੌਂਸਲ ਮੋਰਿੰਡਾ ਦੇ ਵੱਲੋਂ ਸਰਦਾਰ ਪਰਵਿੰਦਰ ਸਿੰਘ ਤੂਰ, ਐਕਸ ਸੈਕਟਰੀ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਦੀ ਮਾਤਾ ਜਗਜੀਤ ਕੌਰ ਦੀ ਯਾਦ ਦੇ ਵਿੱਚ ਲਗਾਇਆ ਗਿਆ। ਉਹ ਬਹੁਤ ਹੀ ਵਧੀਆ ਇਹਨਾਂ ਦਾ ਉਪਰਾਲਾ ਹੈ ਜਿਹੜਾ ਕਿ ਖੂਨਦਾਨ ਕੈਂਪ ਇਹਨਾਂ ਨੇ ਲਗਵਾਇਆ। ਖੂਨਦਾਨ ਇੱਕ ਮਹਾਂਦਾਨ ਹੈ। ਖੂਨਦਾਨ ਦੀ ਹਰ ਇੱਕ ਵਿਅਕਤੀ ਨੂੰ ਲੋੜ ਪੈਂਦੀ ਹੈ ਜਦੋਂ ਉਹ ਬਿਮਾਰ ਹੁੰਦਾ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਹਸਪੀਟਲ ਦੇ ਵਿੱਚ ਐਡਮਿਟ ਹੁੰਦਾ ਹੈ। ਸੋ ਇਹਨਾਂ ਦੇ ਵੱਲੋਂ ਜਿਹੜਾ ਆਪਣੀ ਮਾਤਾ ਦੀ ਯਾਦ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ, ਇਹਨਾਂ ਦੇ ਪਰਿਵਾਰ ਦਾ ਤੇ ਹੋਰ ਸਹਿਯੋਗੀ ਸੱਜਣਾਂ ਦਾ ਬਹੁਤ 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 ਵੱਡਾ ਉਪਰਾਲਾ ਹੈ ਤੇ ਅਸੀਂ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਵੀ ਹੈ, ਕਿਉਂਕਿ ਇਹ ਨੀਡੀ ਪਰਸਨ ਨੂੰ ਜਿਹੜਾ ਹੈਗਾ ਖੂਨਦਾਨ ਜੋ ਲੋੜ ਪੈਂਦੀ ਆ ਉਹਨਾਂ ਨੂੰ ਫਿਰ ਮਿਲਦਾ ਹੈ। ਤੇ ਅਸੀਂ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਦੇ ਵੱਲੋਂ ਵੀ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਇੱਥੇ ਬੁਲਾਇਆ ਤੇ ਸਾਡੇ ਵਕੀਲ ਸਾਹਿਬਾਨਾਂ ਨੇ ਜਿਹੜਾ ਖੂਨਦਾਨ ਵੀ ਕੀਤਾ।
ਇਹ ਸਾਡੇ ਡਿਸਟ੍ਰਿਕਟ ਬਾਰ ਫਤਿਹਗੜ੍ਹ ਸਾਹਿਬ ਦੇ ਫਾਰਮਰ ਸੈਕਟਰੀ ਹੈ ਪਰਮਿੰਦਰ ਤੂਰ ਜੀ ਵਕੀਲ ਸਾਹਿਬ। ਉਹਨਾਂ ਨੇ ਆਪਣੀ ਮਾਤਾ ਜੀ ਜਗਜੀਤ ਕੌਰ ਜੀ ਦੀ ਯਾਦ ਵਿੱਚ ਇਹ ਬਹੁਤ ਹੀ ਮਹਾਨ ਕੰਮ ਕੀਤਾ ਹੈ। ਇਹ ਆਪਣੇ ਪੁਰਖਾਂ ਦੀਆਂ ਯਾਦਾਂ ਜਦੋਂ ਇਹੋ ਜਿਹੇ ਮਹਾਨ ਕੰਮ ਕਰਕੇ ਬਣਾਈ ਜਾਂਦੀਆਂ, ਤਾਂ ਉਹ ਯਾਦਾਂ ਵੀ ਭੁੱਲ ਹੋ ਜਾਂਦੀਆਂ। ਇਹ ਯਾਦਾਂ ਸਾਨੂੰ ਇਸ ਤਰ੍ਹਾਂ ਬਣਾਉਣੀ ਚਾਹੀਦੀਆਂ। ਨਹੀਂ ਅਸੀਂ ਘਰ ਵੀ ਕਰਕੇ ਕਰ ਲੈਂਦੇ ਹਾਂ, ਆਪਣੇ ਤੁਸੀਂ ਬੁਲਾਤਾ ਬੁਲਾਤਾ, ਪਰ ਇਹ ਇੱਕ ਸਮਾਜ ਦੀ ਸੇਵਾ ਹੈ। ਜਦੋਂ ਖੂਨਦਾਨ ਇੱਕ ਮਹਾਨ ਦਾਨ ਹੈ ਕਹਿੰਦੇ ਨੇ, ਇਹਦੇ ਨਾਲ ਦੋ ਤਿੰਨ ਜਾਨਾਂ ਵੀ ਬਚ ਜਾਂਦੀਆਂ ਨੇ।
ਖੂਨਦਾਨ ਕੈਂਪ ਲਾਉਣੇ ਆਪਣੇ ਮਾਪਿਆਂ ਦੀ ਯਾਦ ਵਿੱਚ, ਇਹ ਇੱਕ ਨਿਵੇਕਲਾ ਉਪਰਾਲਾ ਹੈ ਜਿਹੜਾ ਤੂਰ ਸਾਹਿਬ ਵੱਲੋਂ ਕੀਤਾ ਗਿਆ ਹੈ ਔਰ ਇਹ ਸ਼ਲਾਘਾ ਦੇ ਯੋਗ ਨੇ। ਅਸੀਂ ਬਾਰ ਫਤਿਹਗੜ੍ਹ ਸਾਹਿਬ ਵੱਲੋਂ ਇਹਨਾਂ ਨੇ ਸਾਨੂੰ ਇਸ ਸੱਦਾ ਤੇ ਪਹੁੰਚੇ ਹਾਂ ਤੇ ਵਕੀਲ ਸਾਹਿਬ ਨੇ ਵੀ ਖੂਨ ਦਿੱਤਾ ਹੈ। ਇਹਨਾਂ ਦਾ ਇਸ ਨਿਵੇਕਲੇ ਕੰਮ ਲਈ ਬਹੁਤ ਬਹੁਤ ਧੰਨਵਾਦ। ਤੇ ਇਸ ਤਰ੍ਹਾਂ ਹੀ ਸਾਨੂੰ ਸਾਰਿਆਂ ਨੂੰ ਆਪਣੇ ਮਾਂ-ਬਾਪ ਦੀਆਂ ਜਿਹੜੀਆਂ ਯਾਦਾਂ ਨੇ, ਬੱਚਿਆਂ ਦੇ ਜਿਹੜੇ ਉਹ ਬਰਥਡੇ ਨੇ, ਉਹ ਖੂਨਦਾਨ ਕੰਮ ਕਰਕੇ ਜਾਂ ਹੋਰ ਇਹੋ ਜਿਹੇ ਮਹਾਨ ਕੰਮ ਕਰਕੇ ਮਨਾਉਣੇ ਚਾਹੀਦੇ।
ਸਵੇਰ ਦਾ ਚੱਲ ਰਿਹਾ ਹੈ, ਬਹੁਤ ਡੋਨਰਸ ਆਏ ਆ। ਇੱਕ ਸਾਡੇ ਵਿੰਦਰ ਸਿੰਘ ਜੀ ਜਿਹੜੇ ਹਾਲੈਂਡ ਤੋਂ ਆਏ ਆ, ਆਉਂਦੀ ਸਾਰ ਕੋਤਵਾਲੀ ਸਾਹਿਬ ਗੁਰਦੁਆਰਾ ਨਤਮਸਤਕ ਹੋ ਕੇ ਇਹ ਅੱਜ ਬਲੱਡ ਡੋਨੇਟ ਕਰ ਰਹੇ ਆ। ਇਹਨਾਂ ਦਾ ਵੀ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਆ। ਪ੍ਰੈਜ਼ੈਂਟਲੀ ਇਹ ਗਲੋਬਲ ਦੇ ਵਿੱਚ ਰਹਿ ਰਹੇ ਆ ਤੇ ਉੱਥੇ ਵਿਦੇਸ਼ ਤੋਂ ਆ ਕੇ ਇਹਨਾਂ ਨੇ ਆਪਣਾ ਫਰਜ਼ ਸਮਝਿਆ ਤੇ ਮੈਂ ਆਪਣੇ ਪਰਿਵਾਰ ਵੱਲੋਂ ਤੇ ਸੀਨੀਅਰ ਸਿਟੀਜ਼ਨ ਕੌਂਸਲ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਵਿਦੇਸ਼ ਤੋਂ ਆ ਕੇ ਆਉਂਦੀ ਸਾਰ ਸਾਨੂੰ ਇਹ ਬਲੱਡ ਦੇ ਕੇ ਜਾ ਰਹੇ ਆ। ਬਹੁਤ ਬਹੁਤ ਧੰਨਵਾਦ।
ਪਹਿਲਾਂ ਵੀ ਦਿੱਤਾ ਕਦੇ?
ਪਹਿਲੀ ਵਾਰੀ ਅੱਜ ਬਲੱਡ ਦਿੱਤਾ। ਬਹੁਤ ਬਹੁਤ ਧੰਨਵਾਦ।
ਕਰੀਏ।
ਅੱਜ ਮੋਰਿੰਡਾ ਦੇ ਗੁਰਦੁਆਰਾ ਕੋਤਵਾਲੀ ਸਾਹਿਬ ਵਿਖੇ ਸੀਨੀਅਰ ਸਿਟੀਜ਼ਨ ਕੌਂਸਲ ਵੱਲੋਂ ਤੇ ਤੂਰ ਪਰਿਵਾਰ ਵੱਲੋਂ, ਜਿਹਦੇ ਵਿੱਚ ਮੇਰਾ ਭਰਾ ਪਰਵਿੰਦਰ ਸਿੰਘ ਤੂਰ, ਜੋ ਡਿਸਟ੍ਰਿਕਟ ਬਾਰ ਫਤਿਹਗੜ੍ਹ ਸਾਹਿਬ ਦੇ ਸਾਬਕਾ ਸੈਕਟਰੀ ਵੀ ਰਹੇ ਨੇ, ਉਹਨਾਂ ਵੱਲੋਂ ਜੋ ਉਪਰਾਲਾ ਕੀਤਾ ਗਿਆ ਖੂਨਦਾਨ ਕੈਂਪ ਦਾ, ਤਾਂ ਮੈਂ ਸਮਝਦਾ ਬਹੁਤ ਵਧੀਆ ਉਪਰਾਲਾ ਹੈ। ਮਨੁੱਖਤਾ ਦੀ ਸੇਵਾ ਕਰਨ ਵਿੱਚ ਤੂਰ ਪਰਿਵਾਰ, ਪਹਿਲਾਂ ਵੀ ਸਾਡੀ ਕਈ ਵਾਰ ਚਰਚਾ ਹੋਈ ਹੈ ਕਿ ਕਿਸੇ ਵੀ ਜਿੱਥੇ ਮੌਕਾ ਮਿਲਦਾ ਹੈ, ਮੌਕਾ ਖੁੰਝਦੇ ਨਹੀਂ। ਅੱਜ ਵੀ ਇਹਨਾਂ ਵੱਲੋਂ ਤੇ ਜੋ ਸੀਨੀਅਰ ਸਿਟੀਜ਼ਨ ਕੌਂਸਲ ਹੈ, ਇਹ ਜਿਹੜਾ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ ਹੈ। ਤੇ ਮੈਂ ਤੂਰ ਸਾਹਿਬ ਨਾਲ ਗੱਲ ਕਰਦਾ ਸੀ, ਭਵਿੱਖ 'ਚ ਵੀ ਇਹ ਉਪਰਾਲੇ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਖੂਨਦਾਨ ਮਹਾਂਦਾਨ ਹੈ, ਜਿਹਦੀ ਹੁਣ ਤਾਂ ਕਾਫੀ ਸਮੇਂ ਤੋਂ ਇਹਦੇ ਬਾਰੇ ਲੋਕਾਂ ਨੂੰ ਬਹੁਤ ਅਵੇਅਰ ਹੋ ਗਏ। ਪਹਿਲਾਂ ਖੂਨਦਾਨ ਕਰਨ ਤੋਂ ਗੁਰੇਜ਼ ਕਰਦੇ ਸੀ, ਤਾਂ ਹੁਣ ਜਿੰਨਾ ਕਿਸੇ ਨੂੰ ਖੂਨ ਦੇ ਕੇ ਫਾਇਦਾ ਹੋਣਾ ਹੈ, ਉਹਦੇ ਨਾਲੋਂ ਵੱਧ ਫਾਇਦਾ ਤਾਂ ਜਿਹੜਾ ਖੂਨਦਾਨੀ ਹੈ, ਉਹਨੂੰ ਜ਼ਿਆਦਾ ਫਾਇਦਾ ਹੋ ਜਾਂਦਾ ਹੈ। ਸੋ ਮੈਂ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ ਕਿ ਜੋ ਇਹਨਾਂ ਨੇ ਰਲ ਮਿਲ ਕੇ ਉਪਰਾਲਾ ਕੀਤਾ ਹੈ ਤੇ ਅਕਾਲ ਪੁਰਖ ਦੇ ਬਰੂਹਾਂ ਤੇ ਜੋ ਖੂਨਦਾਨ ਕੈਂਪ ਚੱਲ ਰਿਹਾ ਹੈ, ਉਹਨਾਂ ਦੀ ਬਖਸ਼ਿਸ਼ ਤਹਿਤ ਬਹੁਤ ਵਧੀਆ ਉਪਰਾਲਾ ਹੈ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਅੱਗੇ ਵੀ ਇਹ ਪਰਿਵਾਰ ਸਾਰਾ ਇਹ ਕੰਮ ਕਰਦੇ ਰਹੇ। ਧੰਨਵਾਦ।